ਮੇਰਾ ਨਾਮ ਸੁਖਦਰ ਸਿੰਘ ਹੈ ਜੀ। ਪੀਆਨ ਫੌਂਟਾ ਤੋਂ 23 ਦੇ। ਜਿਹੜੇ ਤਾਲਤਾ ਸਾਹਿਬ ਦੇ ਹੁਕਮ ਅਨੁਸਾਰ ਕਿਉਂ ਇਸ਼ਾਨ ਸਾਹਿਬ ਨੂੰ ਚੜਾਉਣ ਬਸੰਤੀ ਰੰਗ ਚੜਾਉਣ ਬਾਰੇ ਹੁਕਮ ਹੋਇਆ ਸੀ। ਉਹ ਹੁਕਮ ਦੇ ਅਨੁਸਾਰ ਮੈਜਰ ਸਿੰਘ ਦਰਬਾਰ ਸਾਹਿਬ ਦੇ ਸਯੋਗ ਦੇ ਨਾਲ ਜੀਸ਼ਾਨ ਸਾਹਿਬ ਚੜਾਉਣ ਦੀ ਰਮਤਾਂ ਕਰ ਦਿੱਤੀ ਗਈ ਆ। ਆਉਣ ਵਾਲੇ ਦਿਨਾਂ ਵਿੱਚ ਅਸੀਂ ਫਿਰਨੇ ਵੀ ਸਬੰਧਤ ਗੁਰਦਰਾ ਸਾਹਿਬ ਆਣਾ। ਤੋ ਨਾ ਕਿ ਸੰਤੀਨਾ ਨਵੇਂ ਕੋਲੇ ਚੜਾਈ ਨਾ ਹੋਇ ਗਈ। ਵਾਇਗੁਰਤੀ ਦਾ ਖਾਤਸਾ ਵਾਇਗੁਰਤੀ ਬਟ। ਹਰੇ ਕੁ ਵਾਲੇ ਦੇ ਕਿੰਨੇ ਕਿੰਨੇ ਬੱਤੇ। ਹਾਂਜੀ ਦੋ ਦਰਬਾਰ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਆਣਾ। ਉਹਨਾਂ ਵਿੱਚ ਸਤੰਕੀ ਨੂੰ ਸੰਬੰਧੀ ਨੰਗੇ ਜੋ ਮਹਿੰਦਰ ਸਾਹਿਬ ਦਾ ਆਰਡਰ ਮੁਤਾਬਕ 700 ਪਿਆ। ਫੋੜੇ ਜਾਂ। ਸ਼੍ਰੀ ਦਰਬਾਰ ਸਾਹਿਬ ਦੇ ਜਿਹੜੇ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਜਾਂਦੇ ਰੰਗਦਲੇ ਕੇ ਆ ਕਿੰਨੇ ਨਿਸ਼ਾਨ ਸਾਹਿਬ ਦੇ ਰੰਗਦਲੇ ਕੇ ਆ। ਵਾਇਗੁਰਤੀ ਦਾ ਖਾਤਸਾ ਵਾਇਗੁਰਤੀ ਦੇ ਪਤੇ ਵਾਕਵਾ ਗੁਰਦਾਸ ਐ 92 ਦੇ ਜਿਹੜੇ ਨਿਸ਼ਾਨ ਸਾਹਿਬ ਚੜਾਈ ਜਾਂਦੇ ਉਹਨਾਂ ਦੇ ਰੰਗ 'ਚ ਥੋੜਾ ਥੋੜਾ ਫਰਕ ਆ ਰਿਹਾ ਸੀ ਉਸ ਲਗਾਤਾਰਤਾ ਕਿਉਂਕਿ ਇੱਕ ਉਹ ਰੰਗ ਜਿਹੜਾ ਉਹ ਬਸੰਤੀ ਨਹੀਂ ਸੀ ਉਹ ਜਿਆਦਾ ਲਾਲਪਾ ਮਾਰਦਾ ਸੀ ਜਿਹਨੂੰ ਕੋਈ ਫਗਵਾੜਾ ਕਹਿ ਦਿੱਤਾ ਸੀ ਜੀ ਕੋਈ ਕਿਸੇ ਤਰ੍ਹਾਂ ਦਾ ਰੰਗ ਕਹਿ ਸਕਦਾ ਸਿੰਘ ਸਾਹਿਬ ਵੱਲੋਂ ਅਧਿਕਾਰ ਦੇ ਅਨੁਸਾਰ ਅਸੀਂ ਸਮੂਹ ਗੁਤਰਾ ਸਾਹਿਬ ਆੜ ਨੂੰ ਸਰ ਗੁਰਦੁਆਰਾ ਜਾਰੀ ਕੀਤਾ ਸੀ ਕਿ ਜਿੰਨੇ ਵੀ ਸ਼ਰੌਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਬੰਧ ਦੇ ਹੇਠ ਗੁਰਦੁਆਰੇ ਆਉਂਦੇ ਨੇ ਉਹਨਾਂ ਵਿੱਚ ਕੇਸਰੀ ਪਸੰਤੀ ਰੰਗ ਦਾ ਜਿਹੜਾ ਚੋਲਾ ਸਾਹਿਬ ਜਿਹੜਾ ਜਾਂਦੇਆਂ ਅੰਗਸ਼ੰਗ ਦਾ ਨਿਸ਼ਾਨ ਕਿਉਂਕਿ ਉਹ ਸਰਮਈ ਚੜਾਉਂਦੇ ਨੇ ਇਸ ਕਰਕੇ ਪਸੰਤੀ ਤੇ ਸਰਮਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਚੜਾਏ ਜਾਂਦੇ ਸਿੰਘ ਸਾਹਿਬ ਦੇ ਦੇਖਤੀ ਪਾਲਣਾ ਕਰਦਿਆਂ ਅਸੀਂ ਸਮੂਹ ਗੁਰਦੁਆਰਾ ਸਾਹਿਬ ਤੋਂ ਸਕੂਟਰ ਜਾਰੀ ਕੀਤਾ ਸੀ ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ। ਉਹਨਾਂ ਆਦੇਸ਼ਾਂ ਨੂੰ ਕੀ ਪਾਲਣਾ ਕਰਦੇ ਅਸੀਂ ਗੁਰਦੁਆਰਾ ਸਾਹਿਬ ਆਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਸਰਕੂਲਰ ਅਨੁਸਾਰ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਦੇ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ ਇਹ ਕਿਉਂਕਿ ਅਕਾਲ ਤਖਤ ਦੇ ਜਹਦਾਰ ਦਾ ਹੁਕਮ ਮੰਨਣਾ ਹਰ ਸਿੱਖ ਦਾ ਫਰਜ਼ ਆ। ਤੇ ਸਾਡਾ ਵੀ ਫਰਜ਼ ਹੈ ਕਿ ਅਕਾਲ ਤਖਤ ਸਾਹਿਬ ਦੇ ਜਹਦਾਦਾ ਹੁਕਮਾਂ ਨਾਲ ਜਾਵੇ ਅਸੀਂ ਉਸ ਹੁਕਮ ਨੂੰ ਮੰਨਦੇ ਹਾਂ ਇਹ ਜਿਹੜਾ ਆਦੇਸ਼ ਆ ਉਹ ਲਾਗੂ ਕਰਾਂ ਠੀਕ ਧੰਨਵਾਦ ਜੀ ਤੇਰਾ ਨਾਮ ਸੁਖਦਰ ਸਿੰਘ ਜੀ ਕਿਰਿਆਨ ਖੰਡਾ ਤੋਂ ਹੀ ਸੇਵਾ ਸੇਵਾ ਕਿਹਨਾਂ ਜੀ ਜਿਹੜੇ ਤਾਲਤਾ ਸਾਹਿਬ ਦੇ ਹੁਕਮ ਅਨੁਸਾਰ ਕਿਉਂ ਜੀਤਾਂ ਸਾਹਿਬ ਨੂੰ ਇਤਨਾ ਪਸੰਦੀ ਰੰਗ ਚੁਣਉਣ ਬਾਰੇ ਹੁਕਮ ਹੋਇਆ ਸੀ ਵਾਜ ਰੋਟਮੋ ਦੇ ਅਨੁਸਾਰ ਮੈਨੇਜਰ ਜੀ ਦਰਵਾਸਾ ਦੇ ਸਹਿਯੋਗ ਦੇ ਨਾਲ ਕਿਸਾਨ ਸਾਹਿਬ ਘਰੋਂ ਦੀ ਰਮਤਾ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਨੇ ਵੀ ਸਬੰਧਤ ਗੁਦਰਾ ਸਾਹਿਬਾਨ ਆ ਉਹਨਾਂ ਦੀ ਪਸੰਦੀ ਨਾਲ ਦੇ ਕੋਲਰੇ ਚੜਾਈ ਨਾਲ ਹੋਇਆ ਗੁੱਤੀ ਦਾ ਖਾਤਸਾ ਹੋਇਆ ਗੁੱਤੀ ਹਰੇਕ ਕੋਲੇ ਤੇ ਵੀ ਕੰਕੀ ਤੇ ਨਾ ਹਾਂਜੀ ਦੋ ਸ੍ਰੀ ਦਰਵਾਸਾ ਦੇ ਨਾਲ ਸਬੰਧਤ ਗੁਦਰਾ ਸਾਹਿਬਾਨ ਉਹਨਾਂ ਵਿੱਚ ਸਾਰਿਆਂ ਦੇ ਕੋਲ ਸਭ ਦੀ ਨਾਲ ਜੀ ਕੋ ਮੈਨੇਜਰ ਸਾਹਿਬ ਦਾ ਆਰਡਰ ਮੁਤਾਬਕ ਥੇ ਜੀ ਤੇ ਜਾਣਗੇ ਫਿਰ ਦੇ ਜਾਣਗੇ ਵਾਹ ਸੱਚ ਜਿਹੜੇ ਨਿਸ਼ਾਨ ਸਾਹਿਬ ਦੇ ਪੁਸ਼ਾਕਿਆਂ ਦੇ ਰੰਗ ਬਦਲੇ ਗਏ ਕਿੰਨੇ ਨਿਸ਼ਾਨ ਸਾਹਿਬ ਦੇ ਰੰਗ ਬਦਲੇ ਗਏ ਤੇ ਕੀ ਕਹਣਾ ਵਾਹਿਗੁਰੂ ਜੀ ਦਾ ਖੌਲਸਾ ਵਾਹਿਗੁਰੂ ਜੀ ਦੇ ਫਤਿਹ ਵਾਖਵਾ ਗੁਰਦਾਸਾਹ ਬਾਣ ਵਿਖੇ ਜਿਹੜੇ ਨਿਸ਼ਾਨ ਸਾਹਿਬ ਚੜਾਈ ਜਾਂਦੇ ਉਹਨਾਂ ਦੇ ਰੰਗ 'ਚ ਥੋੜਾ ਥੋੜਾ ਫਰਕ ਆ ਰਿਹਾ ਸੀ ਉਸੇ ਲਗਾਤਾਰਤਾ ਕਿਉਂਕਿ ਇੱਕ ਉਹ ਰੰਗ ਜਿਹੜਾ ਉਹ ਪਸੰਤੀ ਰੇਸੀ ਉਹ ਜਿਆਦਾ ਲਾਲ ਪਾ ਮਾਤਾ ਇਸ ਜੀ ਨੂੰ ਕੋਈ ਭਗਵਾਨਾ ਕਹਿਦਾ ਅਸੀਂ ਜੀ ਕੋਈ ਕਿਸੇ ਤਰ੍ਹਾਂ ਦਾ ਰੰਗ ਕਰ ਸਕਦਾ ਸਿੰਘ ਸਾਹਿਬ ਵੱਲੋਂ ਹੋਏ ਹਦੇਸ਼ ਅਨੁਸਾਰ ਅਸੀਂ ਸਮੂਹ ਗੁਰਦਰਾ ਸਾਹਿਬ ਆਡ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਜਿੰਨੇ ਵੀ ਸ਼ਰੋਣੀ ਗੁਰਦਰਾ ਪ੍ਰਬੰਧ ਕਮੇਟੀ ਦੇ ਪ੍ਰਬੰਧ ਦੇ ਅੱਠ ਗੁਰਦਰਾ ਆਉਂਦੇ ਨੇ ਉਹਨਾਂ ਵਿੱਚ ਕੇਸਰੀ ਪਸੰਤੀ ਲੰਗ ਤੱਕ ਜਿਹੜਾ ਥੋੜਾ ਸਾ ਰਹਿ ਜਾਵੇ 냥 ਸਿੰਘ ਸਾਹਿਬ ਦਾ ਨਿਸ਼ਾਨ ਕਿਉਂਕਿ ਉਹ سرمਾਈ ਚੜਾਉਂਦੇ ਨੇ ਇਸ ਕਰਕੇ ਪਸੰਤੀ ਤੇ سرمਾਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਤੇ ਪੈ ਜਾਂਦੇ ਸਿੰਘ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਦੇ ਆ ਅਸੀਂ ਸਮੂਹ ਗੁਰਦੁਆਰਾ ਸਾਹਿਬ ਪਰਿਵਰਤਨ ਜਾਰੀ ਕੀਤਾ ਅਸੀਂ ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਛੋਣਣੀ ਗੁਰਦਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਉਹਨਾਂ ਆਦੇਸ਼ਾਂ ਨੂੰ ਦੀ ਪਾਲਣਾ ਕਰਦੇ ਆ ਅਸੀਂ ਗੁਰਦੁਆਰਾ ਸਾਹਿਬ ਆਣ ਨੇ ਛੋਣਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਜੇ ਸਰਕੂਲ ਦੇ ਅਨੁਸਾਰ ਜਿਹੜਾ ਇਹ ਗੁਰਦਰਾ ਸਾਹਿਬ ਆ ਦੇ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ ਇਹ ਕਿਉਂਕਿ ਅਕਾਲ ਤਖਤ ਦੇ ਜਹਦਾਦਾ ਦਾ ਹੁਕਮ ਮੰਨਣਾ ਹਰ ਸਿੱਖ ਦਾ ਫਰਜ਼ ਆ ਤੇ ਸਾਡਾ ਵੀ ਫਰਜ਼ ਆ ਕਿ ਅਕਾਲ ਤਖਤ ਸਾਹਿਬ ਦੇ ਜਹਦਾਦਾ ਹੁਕਮ ਮੰਨਾ ਜਾਵੇ ਅਸੀਂ ਉਸ ਹੁਕਮ ਨੂੰ ਮੰਨਦੇ ਆਂ ਇਹ ਜਿਹੜਾ ਆਦੇਸ਼ ਆ ਉਹ ਲਾਗੂ ਕਰਾਇਆ ਠੀਕ ਸਰਦਾਰ ਜੀ